ਇਹ ਤੁਹਾਡਾ ਘਰ ਢਾਇਆ ਜਾ ਰਿਹਾ ਮਾਤਾ? ਤੁਹਾਡਾ ਘਰ ਆ? ਅੱਛਾ, ਤੁਸੀਂ ਇਹੋ ਜਿਹਾ ਕੰਮ ਕਿਉਂ ਕਰਦੇ ਹੋ ਵੀ ਨਸ਼ਾ ਵੇਚਦੇ ਹੋ, ਫਿਰ ਅੱਜ ਪੁਲਿਸ ਘਰ ਢਾਹ ਰਹੀ ਆ?
ਕੋਈ ਨਸ਼ਾ ਨਹੀਂ ਵੇਚਦੇ, ਸਾਨੂੰ ਜਿੱਥੇ ਮਰਜ਼ੀ ਲੈ ਜਾ।
ਇੱਕ ਵੀ ਨਹੀਂ ਪਰਚਾ, ਇੱਕ ਵੀ ਨਹੀਂ ਹੈਗਾ, ਇਹ ਤਾਂ ਦਿਹਾੜੀ
ਅਸੀਂ ਤਾਂ ਇੱਕ ਵੀ ਨਹੀਂ ਪਰਚਾ, ਇੱਕ ਵੀ ਨਹੀਂ ਪਰਚਾ ਜੀ। ਤੇ
ਫਿਰ ਤੁਹਾਡਾ ਘਰ ਕਿਉਂ ਢਾਇਆ ਜਾ ਰਿਹਾ ਜੇ ਤੁਹਾਡੇ ਤੇ ਕੋਈ ਪਰਚਾ ਨਹੀਂ?
ਸਾਰੀ ਜਗ੍ਹਾ ਸੰਦੂ ਜਮਾ ਸਫਾ ਕਰ ਦਿਓ। ਜੇ ਇੱਕ ਪਰਚਾ ਵੀ ਹੋਵੇ, ਇੱਕ ਪਰਚਾ ਵੀ ਹੋਵੇ, ਇੱਕ ਪਰਚਾ ਵੀ ਹੋਵੇ, ਸਾਰੀ ਜਗ੍ਹਾ ਛੱਡੋ, ਸਾਰੀ ਘਰ ਬਾਹਰ ਛੱਡਾਂਗੇ, ਅਸੀਂ ਅਗਲੀ ਵੀ ਜਗ੍ਹਾ ਤੋਂ ਦਾਂਗੇ।
ਜੇ ਕੋਈ
ਜੇ ਇੱਕ ਵੀ ਪਰਚਾ ਹੋਵੇ ਤਾਂ ਨਿਕਾਲਾ ਦਿਹਾੜੀ ਕਰਦਾ।
ਨਗਰ ਪੰਚਾਇਤ ਵਾਲੇ ਕਹਿ ਰਹੇ ਵੀ ਤੁਸੀਂ ਨਜਾਇਜ਼ ਘਰ ਪਾਇਆ ਹੋਇਆ, ਨਜਾਇਜ਼ ਥਾਂ ਤੇ ਤੁਹਾਨੂੰ ਨੋਟਿਸ ਦੇ ਰਹੇ ਆ ਉਹ।
ਮੁੱਲ ਲਿਆ ਜੀ, ਮੁੱਲ ਲਿਆ।
ਤੁਸੀਂ ਕਿਹਤੋਂ ਮੁੱਲ ਲਿਆ?
ਲਿਆ ਜੀ, ਮੁੱਲ ਲਿਆ।
ਕਿਹਤੋਂ ਮੁੱਲ ਲਿਆ ਤੁਸੀਂ?
ਮੁੱਲ ਜੀ ਅਸੀਂ ਦੱਸਾਂਗੇ ਨਾ, ਮੁੱਲ ਲਿਆ ਹੋਇਆ ਜੀ, ਕੋਈ ਔਖੀ
ਨਹੀਂ, ਤੁਸੀਂ ਕਿਸੇ ਤੋਂ ਮੁੱਲ ਲਿਆ ਹੋਣਾ, ਨਗਰ ਪੰਚਾਇਤ 'ਚ ਪੈਸੇ ਭਰੇ ਜਾਂ ਕਿੱਥੋਂ ਭਰੇ?
ਸਾਰਾ ਪਿੰਡ ਟੋਬੇ ਤੇ ਜੀ, ਸਾਰਾ ਪਿੰਡ ਤੋਂ ਕਾਰਵਾਈ ਹੋਣੀ ਚਾਹੀਦੀ ਆ, ਸਾਡੇ ਤੇ ਇਕੱਲੇ ਤੇ ਕਾਰਵਾਈ ਨਾ ਹੋਵੇ।
ਕਿੰਨੇ ਆ ਟੋਬੇ ਤੇ ਘਰ ਪਾਏ ਹੋਏ?
ਉਹ ਕੋਠੀਆਂ ਪਈਆਂ ਟੋਬੇ ਤੇ, ਦੇਖੋ, ਸਾਰਿਆਂ ਤੇ ਕਾਰਵਾਈ ਹੋ ਜਾਏ।
ਇਹ ਕੋਠੀਆਂ ਕਿਹਦੀਆਂ ਨੇ?
ਸਮਾਨ ਹੈ ਕੋਠੀਆਂ ਇਹਦੇ ਬਿਆਦਰੀ ਦੀਆਂ ਨਾ, ਨੈਬੇ ਦੇ ਬਿਆਦਰੀ ਦੀਆਂ ਨਾ ਕੋਠੀਆਂ, ਸਾਰੇ ਬਿਆਦਰੀ ਦੀਆਂ। ਆਹ ਦੇਖੋ, ਸਾਰੇ ਟੋਬੇ ਤੇ ਨੈਬੇ ਦੀ ਕੋਠੀਆਂ ਪਾਈਆਂ ਪਈਆਂ ਨੇ ਜੀ। ਸਾਰੀ ਗੱਲ ਸੁਣਿਆ ਜਾਵੇ, ਮੈਂ ਸਾਡੀ ਕਾਰਵਾਈ ਹੋ ਜਾਵੇ, ਜੇ ਇਹਦੇ ਤੇ ਕੋਈ ਪਰਚਾ ਹੋਵੇ।
ਤੁਹਾਡਾ ਨਾਂ ਕੀ ਹੈ ਮਾਤਾ?
ਮੇਰੇ ਨਾਮ ਮਿੰਦੋ।
ਮਿੰਦੋ ਮਾਤਾ ਜੀ, ਤੁਹਾਡੇ ਕੀ ਮੁੰਡੇ ਦਾ ਘਰ ਸੀ ਜਾਂ ਕਿਹਦਾ ਘਰ ਸੀ?
ਮੇਰੇ ਭਾਂਜੇ ਦਾ ਘਰ ਹੈ ਜੀ।
ਅੱਛਾ ਜੀ।
ਇਹਦਾ ਡੈਡੀ ਮੁੱਕਿਆ ਹੋਇਆ ਜੀ, ਇਹਦੀ ਮਾਤਾ ਅੰਦਰ ਹੈ ਜੀ। ਇਹਦੇ ਤੇ ਜੇ ਇੱਕ
ਇਹਦੀ ਮਾਤਾ ਕਾਹਦੇ ਚ ਅੰਦਰ ਆ? ਤੁਸੀਂ ਤਾਂ ਕਹਿੰਦੇ ਹੋ ਨਸ਼ਾ ਵੇਚਦੇ ਨਹੀਂ।
ਹੋਵੇ, ਇੱਕ ਵੀ ਪਰਚਾ ਹੋਵੇ।
ਨਹੀਂ, ਜਦੋਂ ਤੁਸੀਂ ਕਹਿੰਦੇ ਹੋ ਨਸ਼ਾ ਵੇਚਦੇ ਨਹੀਂ, ਫਿਰ ਤੁਹਾਡੀ ਮਾਤਾ ਕਾਹਦੇ ਚ ਅੰਦਰ ਆ?
ਇਹਦਾ ਸ਼ੁਰੂ ਤੋਂ ਨਿੱਕਾ ਜਾਂਦੇ ਨੇ, ਇਹਨੇ ਜਗ੍ਹਾ ਦੇ ਲਈ ਆ ਜੀ, ਦੋ ਦੋ ਤਿੰਨ ਤਿੰਨ ਹਜ਼ਾਰ ਕਰ ਕਰਕੇ ਕਰ ਕਰਕੇ ਜੀ ਇਹਨੇ ਰੁਪਏ ਦਿੱਤੇ ਨੇ ਇਹਨੇ।
ਹੂੰ। ਹੂੰ।
ਹਾਂ, ਜਗ੍ਹਾ ਮੁੱਲ ਲਈ ਆ ਜੀ। ਹੈਂ, ਇਹਨੇ ਫੇਰ ਬਣਾਇਆ। ਜੇ ਇੱਕ ਵੀ ਪਰਚਾ ਹੋਵੇ ਮੇਰੇ ਬੱਚੇ ਤੇ ਨਿੱਕੇ ਜਿਹੇ ਤੇ, ਜੋ ਮਰਜ਼ੀ ਸਾਨੂੰ ਉਮ- ਉਮਰ ਦੀ ਸਜ਼ਾ ਕਹੋ ਜਾਵੇ। ਜੇ ਇਹ ਬੱਚੇ ਤੇ ਮੇਰੇ ਤੇ ਸਜ਼ਾ ਹੋ, ਉਹ ਪਰਚਾ ਹੋਵੇ। ਇਸ ਬੱਚੇ ਤੇ ਕੋਈ ਪਰਚਾ ਨਹੀਂ ਹੈਗਾ ਜੀ। ਮੇਰਾ ਬੱਚਾ ਬੇਨਜਾਇਜ਼ ਇਹਦੀ ਜਗ੍ਹਾ
ਜਗ੍ਹਾ ਸਾਰਿਆਂ ਦੇ ਪੈਸਾ ਇਹ ਨਹੀਂ ਜਾਣਾ ਸਾਡੀ ਤਾਂ ਕਰਦੇ
ਸੱਤਵਾਂ ਮਹੀਨਾ ਲੱਗਿਆ ਜੀ ਇਹਦਾ ਬੱਚਾ ਹੋ
ਸਾਰੇ
ਤਿੰਨ ਕੁੜੀਆਂ ਨਾ ਜੀ ਇਹਦੇ। ਤਿੰਨ ਕੁੜੀਆਂ ਨਾ ਜੀ, ਇਹਦੀ ਕਾਰਵਾਈ ਹੋ ਜਾਵੇ, ਕੋਈ ਪਰਚਾ ਨਹੀਂ ਹੈਗਾ ਇਹਦਾ ਜੀ।
ਇੱਕ ਵੀ ਪਰਚਾ
ਕਿਹਦੇ ਤੇ ਜਿਹਦੀ ਜਗ੍ਹਾ ਨਜਾਇਜ਼ ਆ, ਕਿਹਦੀ ਆ?
ਇਹ ਤੇ ਮੇਰੇ ਨਿੱਕੇ
ਪਰਚੇ ਕਿੰਨੇ ਆ? ਗਿਆਰਾਂ ਤੁਹਾਡੇ ਪਰਿਵਾਰ ਤੇ, ਦੋ ਮੈਂਬਰ ਤੁਹਾਡੇ ਅੰਦਰ ਨੇ।
ਕੋਈ ਪਰਚਾ ਮੇਰੇ ਘਰ ਵਾਲੇ
ਔਰ ਚੈੱਕ ਕਰੋ।
ਨਹੀਂ, ਇੱਕ ਵੀ ਪਰਚਾ ਨਹੀਂ ਹੈਗਾ ਜੀ
ਬਰਨਾਲਾ ਪੁਲਿਸ ਨਾਲ ਘਰ ਢਾਹੇ ਜਾਣ ਵਾਲੇ ਪੀੜਤ ਪਰਿਵਾਰ ਦੱਸ ਰਹੇ ਹਨ ਕਿ ਕੋਈ ਪਰਚਾ ਨਹੀਂ ਹੈ, ਤਾਂ ਮੌਕੇ ਤੇ ਬਰਨਾਲਾ ਪੁਲਿਸ ਪੁੱਜੀ ਹੈ, ਜਿਹੜੀ ਉਹਨਾਂ ਨੂੰ ਦੱਸ ਰਹੀ ਹੈ ਕਿ ਤੁਹਾਡੇ ਪਰਿਵਾਰ ਤੇ ਪਰਚੇ ਹਨ।
ਚਲੋ।
ਚਲੋ ਚਲੋ ਚਲੋ।
ਰਿਕਾਰਡ ਸਾਡੇ ਕੋਲ ਕੀ ਸਰ ਤੱਥ ਹੈ? ਜਿਹਦਾ ਘਰ ਹੈ ਉਹ ਕਹਿ ਰਹੇ ਵੀ ਸਾਡੇ ਤੇ ਜੇ ਇੱਕ ਵੀ ਪਰਚਾ ਹੋਇਆ ਤਾਂ ਅਸੀਂ ਚੌਂਕ 'ਚ ਖੜਾ ਕੇ ਸੁਸਾਈਡ ਕਰਾਂਗੇ ਸਾਰੀ ਪਬਲਿਕ ਦੇ ਸਾਹਮਣੇ।
ਉਹ ਸਾਡੇ ਰਿਕਾਰਡ ਦੇ ਵਿੱਚ ਇਹ ਇਲੀਗਲ ਕੰਸਟਰਕਸ਼ਨ ਆ।
ਫਿਰ ਤੁਸੀਂ ਇਨਲੀਗਲ ਕਹੋ, ਨਜਾਇਜ਼ ਸਰ, ਤੁਸੀਂ ਨਸ਼ਾ ਤਸਕਰੀ ਨੂੰ ਵਿੱਚ ਕਿਉਂ ਸ਼ਾਮਲ ਕਰ ਰਹੇ ਹੋ?
ਪੁਲਿਸ ਡਿਪਾਰਟਮੈਂਟ ਇਹ
ਨਹੀਂ, ਪੁਲਿਸ ਡਿਪਾਰਟਮੈਂਟ ਨਹੀਂ ਸਰ ਤੁਹਾਡਾ ਜੀ, ਤੁਸੀਂ ਨਜਾਇਜ਼ ਉਸਾਰੀ ਕਰਕੇ ਢਾਹ ਰਹੇ ਹੋ ਕੋਲੇ ਸਰ। ਤੁਸੀਂ ਤਾਂ ਫਿਰ ਪੁਲਿਸ ਦੀ ਮਦਦ ਹੀ ਲੈ ਰਹੇ ਹੋ ਵੀ ਕੋਈ ਇੱਥੇ ਹਿੰਸਕ ਘਟਨਾ ਨਾ ਹੋ ਜੇ।
ਪੁਲਿਸ ਦਾ ਵੀ
ਕਿਉਂ ਅੱਜ ਤੁਹਾਡੀ ਨਿਸ਼ਾਨਦੇਹੀ ਤੇ ਇਹ ਘਰ ਢਾਇਆ ਜਾ ਰਿਹਾ? ਠੀਕ ਹੈ ਜੀ, ਇਹ ਘਰ ਪਾਇਆ ਕਦੋਂ ਸੀ ਸਰ?
ਹੋ ਗਿਆ ਜੀ ਸਾਲ ਡੇਢ ਤੋਂ ਸਾਲ ਡੇਢ ਸਾਲ ਹੋ ਗਿਆ।
ਸਾਲ ਤੋਂ ਡੇਢ ਸਾਲ ਹੋ ਗਿਆ ਸਰ। ਜੇ ਕੋਈ ਉਦੋਂ ਪੁਰਾਣੀ ਵੀਡੀਓ ਮਿਲ ਜੇ, ਦੋ ਸਾਲ ਪੰਜ ਸਾਲ ਪੁਰਾਣੀ ਇਸ ਘਰ ਦੀ, ਫਿਰ ਉਹ ਫਿਰ ਤੁਹਾਡਾ ਕੀ ਪੱਖ ਹੋਏਗਾ ਉਹਦੇ ਤੇ?
ਮੇਰੇ ਮੇਰੀ ਨੌਲੇਜ ਮੁਤਾਬਕ ਡੇਢ ਤੋਂ ਸਾਲ ਹੈ ਐਗਜ਼ੈਕਟ ਡੇਟ।
ਸਰ, ਤੁਹਾਡੀ ਨੌਲੇਜ ਮੁਤਾਬਕ ਨਹੀਂ, ਇਹ ਘਰ ਨੂੰ ਅੱਠ ਤੋਂ ਦਸ ਸਾਲ ਹੋ ਗਏ ਪਏ ਹੋਏ ਨੂੰ, ਠੀਕ ਹੈ? ਤੁਸੀਂ ਕਹਿ ਰਹੇ ਹੋ ਸਾਲ ਡੇਢ ਸਾਲ ਹੋਇਆ। ਉਸ ਤੋਂ ਬਾਅਦ ਜਦ ਇਹ ਘਰ ਤੁਸੀਂ ਢਾਉਣ ਦੇ ਹੁਕਮ ਦਿੱਤੇ ਆ ਜਾਂ ਆਦੇਸ਼ ਦਿੱਤੇ ਆ ਜਾਂ ਤੁਸੀਂ ਇਹ ਤੇ ਕਾਰਵਾਈ ਕਰ ਰਹੇ ਹੋ, ਤੇ ਜੇ ਘਰ ਪੁਰਾਣਾ ਕੋਈ ਦੋ ਚਾਰ ਸਾਲ ਪੁਰਾਣੀ ਵੀਡੀਓ ਨਿਕਲੀ ਇਸ ਘਰ ਦੀ?
ਘਰ ਹੈ ਜੀ, ਫੇਰ ਵੀ ਹੈ ਇਹ ਗਵਰਨਮੈਂਟ ਪ੍ਰਾਪਰਟੀ ਦੀ ਇਨਕਲੋਜ਼ਡ ਹੈ। ਇਹ ਨਹੀਂ ਹੈ ਵੀ ਜੇ ਪੁਰਾਣਾ ਹੈਗਾ ਤਾਂ ਇਹ ਤੇ
ਨਹੀਂ, ਜਦੋਂ ਈਓ ਸਾਹਿਬ ਜਦੋਂ ਪਾਇਆ ਜਾ ਰਿਹਾ ਸੀ ਉਦੋਂ ਆਪਣੇ ਅਧਿਕਾਰੀ ਕਿਉਂ ਕਬੂਤਰ ਵਾਂਗੂ ਅੱਖਾਂ ਮੀਚੀ ਰੱਖਿਆ? ਉਦੋਂ ਕਿਉਂ ਨਹੀਂ ਆਪਾਂ ਢਾਉਣ ਦੀ ਕੋਈ ਕੀਤੀ ਜਾਂ ਇਹਨਾਂ ਨੂੰ ਰੋਕਿਆ ਕਿਉਂ ਨਹੀਂ?
ਤਿੰਨ ਚਾਰ ਚਾਰ ਨੋਟਿਸ ਦੇ ਚੁੱਕੇ ਹਾਂ ਟਾਈਮਲੀ ਇਹਨਾਂ ਨੂੰ ਮੇਰੇ ਆਉਣ ਤੋਂ ਬਾਅਦ।
ਜੀ।
ਪ੍ਰੋਪਰ ਕੋਰਟ ਨੋਟਿਸ ਦੇ ਕੇ ਇਹਨੂੰ ਦੇ ਕੇ ਫਿਰ ਕਾਰਵਾਈ ਕੀਤੀ ਗਈ ਹੈ।
ਜੀ। ਇਹ ਜਿਹੜਾ ਸਰ ਘਰ ਢਾਇਆ ਜਾ ਰਿਹਾ, ਨਜਾਇਜ਼ ਉਸਾਰੀ ਕਰਕੇ ਢਾਇਆ ਜਾ ਰਿਹਾ, ਨਸ਼ਾ ਤਸਕਰ ਦੇ ਕਰਕੇ?
ਇਹ ਨਜਾਇਜ਼ ਉਸਾਰੀ ਵੀ ਹੈ ਜੀ, ਤੇ ਬੰਦੇ ਸਾਨੂੰ ਰਿਕਾਰਡ 'ਚ ਪਤਾ ਲੱਗਿਆ, ਪੁਲਿਸ ਦੇ ਰਿਕਾਰਡ 'ਚ।
ਰਿਕਾਰਡ ਸਾਡੇ ਕੋਲ ਕੀ ਸਰ ਤੱਥ ਹੈ? ਜਿਹਦਾ ਘਰ ਹੈ ਉਹ ਕਹਿ ਰਹੇ ਵੀ ਸਾਡੇ ਤੇ ਜੇ ਇੱਕ ਵੀ ਪਰਚਾ ਹੋਇਆ ਤਾਂ ਅਸੀਂ ਚੌਂਕ 'ਚ ਖੜਾ ਕੇ ਸੁਸਾਈਡ ਕਰਾਂਗੇ ਸਾਰੀ ਪਬਲਿਕ ਦੇ ਸਾਹਮਣੇ।
ਉਹ ਸਾਡੇ ਰਿਕਾਰਡ ਦੇ ਵਿੱਚ ਇਹ ਇਲੀਗਲ ਕੰਸਟਰਕਸ਼ਨ ਆ।
ਫਿਰ ਤੁਸੀਂ ਇਨਲੀਗਲ ਕਹੋ, ਨਜਾਇਜ਼ ਸਰ, ਤੁਸੀਂ ਨਸ਼ਾ ਤਸਕਰੀ ਨੂੰ ਵਿੱਚ ਕਿਉਂ ਸ਼ਾਮਲ ਕਰ ਰਹੇ ਹੋ?
ਪੁਲਿਸ ਡਿਪਾਰਟਮੈਂਟ ਇਹ
ਨਹੀਂ, ਪੁਲਿਸ ਡਿਪਾਰਟਮੈਂਟ ਨਹੀਂ ਸਰ ਤੁਹਾਡਾ ਜੀ, ਤੁਸੀਂ ਨਜਾਇਜ਼ ਉਸਾਰੀ ਕਰਕੇ ਢਾਹ ਰਹੇ ਹੋ ਕੋਲੇ ਸਰ। ਤੁਸੀਂ ਤਾਂ ਫਿਰ ਪੁਲਿਸ ਦੀ ਮਦਦ ਹੀ ਲੈ ਰਹੇ ਹੋ ਵੀ ਕੋਈ ਇੱਥੇ ਹਿੰਸਕ ਘਟਨਾ ਨਾ ਹੋ ਜੇ।
ਪੁਲਿਸ ਦਾ ਵੀ ਉਹਨਾਂ ਕੋਲ ਪੁਲਿਸ ਕੋਲ ਰਿਕਾਰਡ ਹੈ ਜੀ ਕਹਿੰਦੇ।
ਘਰ ਸਰ ਪੁਲਿਸ ਢਾਹ ਰਹੀ ਹੈ ਜਾਂ ਤੁਸੀਂ ਢਾਹ ਰਹੇ ਹੋ?
ਨਗਰ ਪੰਚਾਇਤ ਢਾਹ ਰਹੀ ਹੈ ਜੀ ਪੁਲਿਸ।
ਨਗਰ ਪੰਚਾਇਤ ਢਾਹ ਰਹੀ ਹੈ। ਪੁਲਿਸ ਤਾਂ ਤੁਹਾਡੀ ਮਦਦ ਤੇ ਆਈ ਹੋਈ ਹੈ ਨਾ ਜੀ, ਵੀ ਕੋਈ ਇੱਥੇ ਹਿੰਸਕ ਘਟਨਾ ਨਾ ਹੋਵੇ।